ਦੇਵਤਾ ਦਾ ਆਹਵਾਨ ਕੀਤਾ ਜਾਵੇ, ਮਤਲਬ ਬੋਰ ਹੋਵੇ। ਕੀ ਕਹਿਣਾ ਜੀ, ਸਾਡੇ ਖਵਾਜੇ ਨੂੰ ਤਾਂ ਉਦਾਂ ਪੂਜਦੇ ਆ, ਪਰ ਖਵਾਜੇ ਨਾਲ ਹੀ ਦੁਨੀਆ ਚੱਲਦੀ ਆ, ਜਲ ਦੇ ਨਾਲ ਹੀ। ਸੋ ਅੱਜ ਵਾਰਡ ਨੰਬਰ 17 ਚ ਭੀਮ ਨਗਰ ਦੇ ਵਿੱਚ ਸਾਨੂੰ ਟਿਊਬਵੈੱਲ ਦਰਕਨਾਰ ਸੀਗਾ। ਇਲਾਕੇ 'ਚ ਪਾਣੀ ਦੀ ਸਮੱਸਿਆ ਲਗਾਤਾਰ ਥੋੜ੍ਹੀ ਬਹੁਤੀ ਬਣੀ ਸੀ, ਕਿਉਂਕਿ ਕਈ ਵਾਰੀ ਹੁੰਦਾ ਨਾਲ ਦਾ ਬੋਰ ਬਹਿ ਜਾਂਦਾ ਔਰ ਪਾਣੀ ਸਾਰੇ ਸ਼ਹਿਰ ਦਾ ਅੱਗੋਂ ਆ ਜਾਂਦਾ। 100 ਦੇ ਕਰੀਬ ਟਿਊਬਵੈੱਲ ਇਸ ਵੇਲੇ ਕੰਮ ਕਰ ਰਿਹਾ ਪੂਰੇ ਸ਼ਹਿਰ, ਜਿਹਦਾ ਜੁਆਇੰਟ ਆਪਰੇਸ਼ਨ ਚੱਲਦਾ। ਅਗਰ ਕਈ ਵਾਰੀ ਹੁੰਦਾ ਵੀ ਕੋਈ ਟਿਊਬਵੈੱਲ ਵਿੱਚੋਂ ਖਰਾਬ ਹੁੰਦਾ, ਪ੍ਰੈਸ਼ਰ ਘਟ ਜਾਂਦਾ, ਪਾਣੀ ਦੀ ਦਿੱਕਤ ਆ ਜਾਂਦੀ ਹੈ। ਲੇਕਿਨ ਇਸ ਸਾਲ ਆਪਾਂ ਦੇਖਿਆ ਮੈਕਸਿਮਮ ਪਾਣੀ ਦੀ ਦਿੱਕਤ ਤੋਂ ਅਸੀਂ ਪਿਛਲੇ 3 ਸਾਲ 'ਚ ਕਵਰ ਕਰ ਗਏ ਜੀ। ਤੁਸੀਂ ਵੀ ਸ਼ਹਿਰ 'ਚ ਮੈਨੂੰ ਲੱਗਦਾ ਵਾ ਪ੍ਰੈਸ ਜਿਹੜੀ ਹੈ ਉਹਨਾਂ ਦੀ ਵੱਡੀ ਭੂਮਿਕਾ ਹੈ, ਜ਼ਰੂਰ ਦੇਖਣਾ ਇਸ ਕੰਮ ਨੂੰ। ਹਾਂ, ਕਿਤੇ ਪਾਰਟਿਕੂਲਰਲੀ ਖਰਾਬ ਹੋ ਗਿਆ ਮੋਟਰ, ਉਹ ਇੱਕ ਅਲੱਗ ਚੀਜ਼ ਹੈ, ਲੇਕਿਨ ਅਸੀਂ ਮੈਕਸਿਮਮ ਇਸ ਸਰਕਾਰ ਦੇ ਵਿੱਚ ਅਸੀਂ ਕਵਰ ਕੀਤਾ। ਮੈਂ ਧੰਨਵਾਦ ਕਰਦਾ ਚੀਫ ਮਿਨਿਸਟਰ ਸਾਹਿਬ ਦਾ, ਸਾਰੇ ਸਾਥੀਆਂ ਦਾ, ਖਾਸ ਤੌਰ ਤੇ ਕਾਰਪੋਰੇਸ਼ਨ ਦੇ ਮੇਅਰ ਸੁਰਿੰਦਰ ਕੁਮਾਰ ਛਿੰਦਾ ਜੀ ਦਾ, ਭੈਣ ਮਨਜੀਤ ਕੌਰ ਜਿਹੜੇ ਇੱਥੇ ਵਾਰਡ ਦੇ ਸਾਡੇ ਕੌਂਸਲਰ ਸਾਹਿਬ ਹੈ, ਔਰ ਮੇਰੇ ਨਾਲ ਸੀਨੀਅਰ ਡਿਪਟੀ ਮੇਅਰ ਭੈਣ ਆਪਣੇ ਪ੍ਰਵੀਨ ਸੈਣੀ ਜੀ ਆਏ ਆ, ਇਹ ਕਾਮਰੇਡ ਗੰਗਾ ਪ੍ਰਸਾਦ ਜੀ ਆ, ਹੋਰ ਸਾਰੇ ਆ, ਇਹ ਸਾਡੇ ਜਸਵੀਰ ਜੀ ਐਡਵੋਕੇਟ ਸਾਹਿਬ, ਇਹਨਾਂ ਦੇ ਭਾਈ ਸਾਹਿਬ ਆ, ਸੋਨੂ ਜੀ ਆ, ਪਾਲਾ ਜੀ ਸਾਡੇ 9 ਨੰਬਰ ਵਾਰਡ ਚੋਂ ਕੌਂਸਲਰ ਸਾਹਿਬ ਹੈ, 19 ਨੰਬਰ ਚੋਂ। ਸੋ ਇਦਾਂ ਸਾਰੇ ਸਾਥੀ ਅਸੀਂ ਰਲ ਮਿਲ ਕੇ, ਹੋਰ ਵੀ ਹੋਊਗੇ, ਮੋਹਨ ਲਾਲ ਜੀ ਆ, ਹੋਰ ਮੇਰੇ ਬਹੁਤ ਸਾਰੇ ਸਾਥੀ ਇੱਥੇ ਆ। ਬਾਈ ਚਾਂਸ ਕਿਸੇ ਦਾ ਨਾਂ ਰਹਿ ਗਿਆ, ਮੇਰੇ ਸਾਰੇ ਸਾਡੇ ਪਾਸਵਾਨ ਸਾਹਿਬ ਆ, ਹੋਰ ਸਾਥੀ ਆ, ਸੋਨੂ ਜੀ ਆ। ਸੋ ਲਗਾਤਾਰ ਇਹਨਾਂ ਸਾਥੀਆਂ ਨੇ ਜੋ ਸਾਡੇ ਕੋਲ ਅਪਰੋਚ ਕਰਦੇ ਰਹੇ ਆ ਕੌਂਸਲਰ ਸਾਹਿਬ, ਅਸੀਂ ਇਹ ਜਿਹੜਾ ਸੀਗਾ ਇਹਨੂੰ ਰੱਖਿਆ ਸੀਗਾ ਵੀ ਜਲਦ ਤੋਂ ਜਲਦ ਕਰਾਉਣਾ। ਸੋ ਅੱਜ ਸ਼ੁਭ ਮੌਕੇ ਤੇ ਹੈ ਔਰ ਤਕਰੀਬਨ 32 ਲੱਖ ਰੁਪਏ ਦੇ ਬਜਟ ਨਾਲ ਅਸੀਂ ਇਹਨੂੰ ਕਰਵਾ ਰਹੇ ਹਾਂ। ਔਰ ਅਧਿਕਾਰੀਆਂ ਨੂੰ ਇੱਕੋ ਹੀ ਗੱਲ ਹੈ ਵੀ ਇਮਾਨਦਾਰੀ ਨਾਲ ਔਰ ਬਹੁਤ ਇਹਨੂੰ ਤੁਸੀਂ 20 ਸਾਲ ਲਈ ਟਿਊਬਵੈੱਲ ਨੂੰ ਮੰਨ ਕੇ ਚੱਲੋ, ਇਦਾਂ ਦਾ ਕੰਮ ਹੋਣਾ ਚਾਹੀਦਾ।
ਸਰ, ਬੋਰ ਦੀ ਟਾਈਮ ਬਾਉਂਡਿੰਗ ਵੀ ਕੀਤੀ ਗਈ ਕਿ ਇੰਨੇ ਸਮੇਂ ਦੇ ਵਿੱਚ
ਨਹੀਂ, ਬੋਰ ਦਾ ਔਰ ਜਿਹੜਾ ਟਾਈਮ ਹੁੰਦਾ, ਦੇਖੋ, ਬੋਰ ਪਾਣੀ ਪਰਮਾਤਮਾ ਕਰੇ ਜਲ ਇੱਕੋ ਜਗ੍ਹਾ ਤੇ ਮਿਲ ਜਾਵੇ ਜੀ। ਇਹ ਵਧੀਆ ਹੁੰਦਾ। ਵੈਸੇ ਟੈਸਟਿੰਗ ਕਰਦੇ ਆ ਔਰ ਤਕਰੀਬਨ ਅਸੀਂ ਪਾਈਪਲਾਈਨ ਪੈਣੀ ਹੁੰਦੀ ਹੈ, ਜੋੜਨਾ ਹੁੰਦਾ, ਟੋਟਲ ਆਪਰੇਸ਼ਨ ਵਿੱਚ ਕਨੈਕਸ਼ਨ ਹੁੰਦਾ। ਇਹ ਟੋਟਲ ਸਾਡਾ, ਇਹਨੂੰ ਆਪਾਂ, ਮੈਂ ਇਹਨੂੰ ਪੁੱਛਿਆ ਪਹਿਲਾਂ ਇਹਨਾਂ ਨੂੰ, ਐਸਡੀਓ ਸਾਹਿਬ ਨੂੰ, ਇਹਨਾਂ ਨੇ ਆਪਾਂ 30 ਦਿਨ ਮੰਨ ਕੇ ਚੱਲਦੇ, 30 ਦਿਨ ਚ ਇਹਨੂੰ ਆਪਰੇਸ਼ਨਲ ਕਰਦੇ ਆ।
ਸਰ, ਇਹਦੇ ਨਾਲ ਕਿੰਨੇ ਮਹੱਲਿਆਂ ਨੂੰ ਫਾਇਦਾ ਹੋਊਗਾ, ਯਾਨੀ ਏਰੀਆ ਕਿੰਨਾ ਕਵਰ ਕਰਦਾ ਹੈ?
ਦੇਖੋ, ਇਹਦੇ ਨਾਲ ਜਿੱਥੇ ਭੀਮ ਨਗਰ ਕਵਰ ਕਰਦਾ, ਕਿਉਂਕਿ ਜੁਆਇੰਟ ਹੈ ਸਾਰੇ ਟਿਊਬਵੈੱਲ ਜਿਹੜੇ, ਕੱਲਾ ਪਾਰਟਿਕੂਲਰ ਏਰੀਆ ਨੂੰ ਨਹੀਂ ਦਿੰਦਾ ਪਾਣੀ। ਇਹ ਆਪਾਂ ਇਹਦੇ ਨਾਲ ਜਿੱਦਾਂ ਸੁੰਦਰ ਨਗਰ ਪੈ ਗਿਆ ਜਾਂ ਥੱਲੜੇ ਇਲਾਕੇ ਪੁਰ ਹੀਰਾਂ ਪੈ ਗਿਆ, ਸਭ ਪਾਣੀ ਤਾਂ ਸਭ ਨੂੰ ਸਾਂਝਾ ਹੋ ਜਾਂਦਾ ਜਾ ਕੇ। ਇਹ ਕੋਈ ਇਹ ਪਾਰਟਿਕੂਲਰ ਏਰੀਆ, ਸਭ ਨੂੰ ਜਾ ਰਿਹਾ ਪਾਣੀ ਇਸ ਵੇਲੇ, ਮੈਕਸਿਮਮ ਕੋਸ਼ਿਸ਼।
ਅੱਛਾ, ਐਮਐਲਏ ਸਾਹਿਬ, ਇਦਾਂ ਹੈ ਕਿ ਕਈ ਵਾਰਡ ਜਿਹੜੇ ਹੁਸ਼ਿਆਰਪੁਰ ਦੇ ਨਗਰ ਨਿਗਮ ਦੇ ਅਧੀਨ ਆਉਂਦੇ ਆ, ਉੱਥੇ ਸੀਵਰੇਜ ਦਾ ਪਾਣੀ ਖੁੱਲੇ ਦੇ ਵਿੱਚ ਵਗ ਰਿਹਾ ਔਰ ਟਰੀਟਮੈਂਟ ਪਲਾਂਟ ਤੱਕ।